ਪਿਆਰੇ ਸਰੋਤਿਓ, ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਦੇ ਚੈਪਟਰ ਵਿੱਚ ਆਪਾਂ ਪੜ੍ਹਾਂਗੇ Source of Sikhism philosophy, ਯਾਨੀ ਕਿ ਸਿੱਖ ਦਰਸ਼ਨ, ਸਿੱਖ ਫਿਲਾਸਫੀ ਦੇ ਕਿਹੜੇ-ਕਿਹੜੇ ਸਰੋਤ ਨੇ ਜਿੱਥੇ ਸਾਨੂੰ ਉਹਨਾਂ ਤੋਂ ਜਾਣਕਾਰੀ ਮਿਲਦੀ ਹੈ। ਸਿੱਖ ਦਰਸ਼ਨ ਦੇ ਕਈ ਪ੍ਰਮੁੱਖ ਸਰੋਤ ਹਨ ਜਿਨ੍ਹਾਂ ਤੋਂ ਸਾਨੂੰ ਇਸ ਦਰਸ਼ਨ ਬਾਰੇ ਜਾਣਕਾਰੀ ਮਿਲਦੀ ਹੈ। ਇਹਨਾਂ ਸੰਬੰਧੀ ਆਪਾਂ ਸੰਖੇਪ ਜਾਣਕਾਰੀ ਦੀ ਅਗਰ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਕੀ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ। ਇਸ ਦਰਸ਼ਨ ਦਾ ਅਤੇ ਧਰਮ ਦਾ ਪ੍ਰਮੁੱਖ ਸਰੋਤ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਜਿਸ ਨੂੰ ਸਿੱਖ ਲੋਕ ਜਿਉਂਦਾ ਜਾਗਦਾ ਹਾਜ਼ਰ ਗੁਰੂ ਮੰਨਦੇ ਹਨ, ਜਿਸ ਦੀ ਰਚਨਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ 16 ਅਗਸਤ 1604 ਈਸਵੀ ਵਿੱਚ ਕੀਤੀ। ਇਸ ਵਿੱਚ ਪਹਿਲੇ ਚਾਰ ਗੁਰੂਆਂ ਅਤੇ ਆਪਣੇ ਖੁਦ ਦੇ ਵਿਚਾਰਾਂ ਤੋਂ ਇਲਾਵਾ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਤਾਂ, ਫਕੀਰਾਂ ਦੀ ਬਾਣੀ ਦਰਜ ਕੀਤੀ, ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਉਸ ਤੋਂ ਬਾਅਦ ਵਾਲੇ ਗੁਰੂਆਂ ਦੀ ਤੇ ਗੁਰੂ ਨਾਨਕ ਅਰਜਨ ਦੇਵ ਜੀ ਦੀ ਆਪਣੀ ਤੇ ਹੋਰ ਉਸ ਸਮਕਾਲੀ ਜਿਹੜੇ ਸੰਤ, ਭਗਤ, ਫਕੀਰ ਹੋਏ ਸੀ, ਉਹਨਾਂ ਦੀ ਵਿਚਾਰ ਵੀ ਇਸ ਗ੍ਰੰਥ ਦੇ ਵਿੱਚ ਸ਼ਾਮਲ ਹਨ, ਜਿਵੇਂ ਜੈਦੇਵ, ਭਗਤ ਨਾਮਦੇਵ, ਭਗਤ ਜਾਂ ਕਬੀਰ, ਸ਼ੇਖ ਫਰੀਦ ਜੋ ਸੂਫੀ ਸੰਤ ਸਨ। ਇਸ ਤੋਂ ਇਲਾਵਾ ਜਿਵੇਂ ਭਗਤ ਰਵਿਦਾਸ ਆਦਿ ਦੀ ਬਾਣੀ ਨੂੰ ਵੀ ਬਰਾਬਰ ਦਾ ਸਥਾਨ ਇਸ ਵਿੱਚ ਦਿੱਤਾ ਗਿਆ। ਬਾਅਦ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਵੀ ਸ਼ਾਮਲ ਕਰਕੇ ਇਸ ਦਾ ਨਾਮ ਆਦਿ ਗ੍ਰੰਥ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਖਿਆ ਗਿਆ। ਭਾਵ ਇਸ ਵਿੱਚ ਛੇ ਗੁਰੂਆਂ, ਕੁਝ ਸੰਤਾਂ, ਫਕੀਰਾਂ, ਭਗਤਾਂ ਅਤੇ ਸੂਫੀਆਂ ਦੀਆਂ ਵਿਚਾਰਧਾਰਾਵਾਂ ਸ਼ਾਮਲ ਹਨ। ਇਸ ਦੀ ਸ਼ੁਰੂਆਤ ਦੀ ਅਗਰ ਗੱਲ ਕਰੀਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਰਚਿਤ ਸੀ, ਬੋਲ ਸੀ ਉਹਨਾਂ ਦੇ, ਬਾਣੀ ਸੀ ਜਿਹੜੀ, ਉਹ ਜਪਜੀ ਸਾਹਿਬ ਰਾਹੀਂ ਸ਼ੁਰੂ ਹੁੰਦਾ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨਾਲ ਰਚਿਤ ਕੁਝ ਰਚਨਾਵਾਂ, ਜੋ ਗੁਰੂ ਗੋਬਿੰਦ ਸਿੰਘ ਜੀ ਦੀਆਂ ਰਚਨਾਵਾਂ ਨੇ, ਦਸਵੇਂ ਗੁਰੂ ਗੋਬਿੰਦ ਸਿੰਘ ਜੀ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਸ਼ਲੋਕ ਜਾਂ ਵਿਚਾਰ ਸ਼ਾਮਲ ਨਹੀਂ ਹੈ। ਉਹਨਾਂ ਨੇ ਆਪਣੀਆਂ ਰਚਨਾਵਾਂ ਅਲੱਗ ਰਚੀਆਂ ਸਨ। ਇਹਨਾਂ ਵਿੱਚੋਂ ਜਿਵੇਂ ਦਸਮ ਗ੍ਰੰਥ ਦਾਰਸ਼ਨਿਕ ਪੱਖੋਂ ਚਰਚਾ ਯੋਗ ਹੈ। ਇਸ ਤੋਂ ਇਲਾਵਾ ਜਿਵੇਂ ਜ਼ਫਰਨਾਮਾ, ਚੰਡੀ ਚਰਿੱਤਰ ਆਦਿ ਰਚਨਾਵਾਂ ਵੀ ਕੀਤੀਆਂ, ਪਰ ਉਹਨਾਂ ਨੂੰ ਦਾਰਸ਼ਨਿਕ ਪੱਖੋਂ ਮਹੱਤਵਪੂਰਨ ਨਹੀਂ ਕਿਹਾ ਜਾ ਸਕਦਾ। ਚਲੋ, ਕੁਝ ਵਿਵਾਦ ਵੀ ਉਹਦੇ ਵਿੱਚ ਚੱਲ ਰਹੇ ਨੇ। ਕੁਝ ਲੋਕ ਕਹਿੰਦੇ ਨੇ ਕਿ ਉਹ ਸਾਰੀਆਂ ਬਾਣੀਆਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਨੇ, ਕੁਝ ਕਹਿੰਦੇ ਨੇ ਨਹੀਂ, ਉਹ ਆਪਣਾ ਵਿਸ਼ਾ ਨਹੀਂ ਹੈਗਾ। ਕਿਹਾ ਗਿਆ ਭਾਈ ਗੁਰਦਾਸ ਜੀ। ਇਸ ਤੋਂ ਇਲਾਵਾ ਭਾਈ ਗੁਰਦਾਸ ਜੀ 1540 1630 ਦੇ ਵਿਚਕਾਰ ਇੱਕ ਸਿੱਖ ਦਰਸ਼ਨ ਦੇ ਬਹੁਤ ਨੇੜੇ ਹਨ। ਉਹਨਾਂ ਰਾਹੀਂ ਰਚਿਤ ਵਾਰਾਂ, ਕਵਿਤ, ਸਵਈਏ ਬਹੁਤ ਹੀ ਸਰਲ ਅਤੇ ਸਪਸ਼ਟ ਹਨ। ਉਹਨਾਂ ਦੀਆਂ ਵਿਆਖਿਆਵਾਂ ਜਾਂ ਰਚਨਾਵਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਕਿਹਾ ਜਾਂਦਾ ਹੈ। ਕਹਿੰਦੀ ਕਿ ਨਿਰਮਲਾ ਮਤ ਜਾਂ ਨਿਰਮਲਾ ਸਕੂਲ ਜਾਂ ਵਿਚਾਰਧਾਰਾ। ਕੁਝ ਵਿਦਵਾਨਾਂ ਦਾ ਵਿਚਾਰ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੰਜ ਸ਼ਾਗਿਰਦਾਂ ਨੂੰ ਬਨਾਰਸ ਵਿਖੇ ਭਾਰਤੀ ਦਰਸ਼ਨ ਦਾ ਗਿਆਨ ਲੈਣ ਲਈ ਭੇਜਿਆ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਉਹਨਾਂ ਨੇ ਨਿਰਮਲਾ, ਜਿਸ ਦਾ ਅਰਥ ਹੈ ਸ਼ੁੱਧਤਾ ਜਾਂ ਅਸ਼ੁੱਧਤਾ ਦੇ ਬਿਨਾਂ, ਯਾਨੀ ਕਿ ਨਿਰਮਲਾ ਮੀਨ ਪਿਓਰਟੀ, ਵਿਦਆਊਟ ਇੰਪਿਉਰਿਟੀ, ਯਾਨੀ ਕਿ ਬਿਲਕੁਲ ਕਲੀਅਰ ਦਾ ਨਾਮ ਦਿੱਤਾ। ਇਸ ਮਤ ਦੀਆਂ ਰਚਨਾਵਾਂ ਨੇ ਵੀ ਸਿੱਖ ਦਰਸ਼ਨ ਨੂੰ ਅੱਗੇ ਵਧਣ ਦੇ ਵਿੱਚ ਵਿਸ਼ੇਸ਼ ਇੱਕ ਯੋਗਦਾਨ ਪਾਇਆ। ਫਿਰ ਆ ਗਈ ਗਿਆਨੀ ਸੰਪਰਦਾ। ਨਿਰਮਲਾ ਸੰਪਰਦਾ ਵਾਂਗ ਇਹ ਵੀ ਸਿੱਖ ਦਰਸ਼ਨ ਦੀ ਇੱਕ ਉੱਘੀ ਸੰਪਰਦਾ ਰਹੀ ਹੈ, ਜਿਸ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਹਿਜੀ ਵਿਆਖਿਆ ਕੀਤੀ। ਇਹਨਾਂ ਦੇ ਸੰਚਾਲਕ ਸਿੱਖ ਦਰਸ਼ਨ ਧਰਮ ਦੇ ਪ੍ਰਚਾਰਕ ਸਨ। ਉਸ ਸਮੇਂ ਜਿਹੜੇ ਪ੍ਰਚਾਰਕ ਸੀ, ਉਹਨਾਂ ਨੇ ਕੀਤੀ। ਇਹਨਾਂ ਦੇ ਸੰਚਾਲਕ ਸਿੱਖ ਦਰਸ਼ਨ ਧਰਮ ਦੇ ਪ੍ਰਚਾਰਕ ਸਨ, ਜਿਨ੍ਹਾਂ ਨੂੰ ਅੱਗੇ ਜਾ ਕੇ ਜਿਵੇਂ ਅੱਜ ਅਸੀਂ ਦਮਦਮੀ ਟਕਸਾਲ ਜਾਂ ਅੰਮ੍ਰਿਤਧਾਰੀ ਜਾਂ ਅੰਮ੍ਰਿਤਸਰੀ ਟਕਸਾਲਾਂ ਵਿੱਚ ਵੰਡ ਕੇ, ਮਾਫ ਕਰਨਾ, ਦਮਦਮੀ ਟਕਸਾਲ ਅਤੇ ਅੰਮ੍ਰਿਤਸਰੀ ਟਕਸਾਲਾਂ ਵਿੱਚ ਵੰਡ ਹੋ ਗਈ। ਪਹਿਲੇ ਭਾਗ ਨੂੰ ਬਾਬਾ ਦੀਪ ਸਿੰਘ ਜੀ ਅਤੇ ਦੂਸਰੇ ਭਾਗ ਨੂੰ ਭਾਈ ਮਨੀ ਸਿੰਘ ਜੀ ਨੇ ਸੰਭਾਲਿਆ, ਜੋ ਇਹ ਸਰੋਤ ਸਾਨੂੰ ਮਿਲਦੇ ਨੇ। ਹੁਣ ਆਧੁਨਿਕ ਸਾਹਿਤ ਦੀ ਅਗਰ ਗੱਲ ਕਰੀਏ ਤਾਂ ਜਿਹੜੇ ਮਾਡਰਨ ਲਿਟਰੇਚਰ ਮਿਲਦਾ, ਇਹਨਾਂ ਸਰੋਤਾਂ ਤੋਂ ਇਲਾਵਾ ਆਧੁਨਿਕ ਸਮੇਂ ਦਾ ਸਾਹਿਤ ਵੀ ਸਿੱਖ ਦਰਸ਼ਨ ਦਾ ਚੋਖਾ ਸਰੋਤ ਹੈ। ਇਹਨਾਂ ਦੇ ਵਿੱਚੋਂ ਅਰਨੈਸਟ ਟਰੰਪ ਰਾਹੀਂ ਸਿੱਖ ਹੱਥ ਲਿਖਤਾਂ ਦਾ ਜਿਹੜਾ ਰੂਪਾਂਤਰਨ ਕੀਤਾ ਗਿਆ। ਮੈਕਸ ਆਰਥਰ ਜਿਹੜੇ ਰਚਿਤ ਦਾ ਸਿੱਖ ਰਿਲੀਜਨ ਦਾ ਜਿਹੜਾ 6ਵਾਂ ਵੋਲਮ ਹੈਗਾ, ਜਾਂ 1914 ਵਿੱਚ ਖਜ਼ਾਨ ਸਿੰਘ ਰਚਿਤ ਸ਼ਬਦ ਅਰਥ ਸ੍ਰੀ ਗੁਰੂ ਗ੍ਰੰਥ ਸਾਹਿਬ, ਭਾਈ ਕਾਹਨ ਸਿੰਘ ਰਚਿਤ ਗੁਰੂ ਸ਼ਬਦ ਰਤਨਾਕਰ, ਜਿਸ ਨੂੰ ਮਹਾਨ ਕੋਸ਼ ਵੀ ਕਹਿੰਦੇ, ਸਿੱਖ ਧਰਮ ਲਈ ਇੱਕ ਵਿਸ਼ਵ ਕੋਸ਼ ਇਨਸਾਈਕਲੋਪੀਡੀਆ ਹੈ। ਇਸ ਤੋਂ ਇਲਾਵਾ ਸ਼ੇਰ ਸਿੰਘ ਰਚਿਤ ਨੇ ਕੀਤੀ ਸੀ ਫਿਲਾਸਫੀ ਆਫ ਸਿੱਖੀਜ਼ਮ, ਸੋਹਣ ਸਿੰਘ ਨੇ ਅ ਸੀਕਰ ਆਫ ਪੈਥ, ਅਵਤਾਰ ਸਿੰਘ ਨੇ ਐਥਿਕਸ ਆਫ the Sikh, doctor Nirbhai Singh ਨੇ ਜੋ ਸਿੱਖ ਦਰਸ਼ਨ ਦਾ ਡੂੰਘਾ ਦਾਰਸ਼ਨਿਕ ਅਧਿਐਨ ਕੀਤਾ, ਫਿਲਾਸਫੀ ਆਫ ਸਿੱਖੀਜ਼ਮ ਵੀ ਇਸ ਦਰਸ਼ਨ ਦੇ ਵਿੱਚ ਵਿਸ਼ੇਸ਼ ਜਾਂ ਡੂੰਘੀ ਭੂਮਿਕਾ ਨਿਭਾਉਂਦੇ ਹਨ। ਹੁਣ ਸਿੱਖ ਦਰਸ਼ਨ ਦੀਆਂ ਵਿਸ਼ੇਸ਼ਤਾਈਆਂ ਦੀ ਅਗਰ ਗੱਲ ਕੀਤੀ ਜਾਵੇ ਨਾ, ਤਾਂ ਇਹ ਵਿਸ਼ੇਸ਼ਤਾਈਆਂ ਤਾਂ ਬਹੁਤ ਜ਼ਿਆਦੀਆਂ ਨੇ ਜਿਹੜੀਆਂ ਆਪਾਂ ਕਹਿ ਨਹੀਂ ਸਕਦੇ, ਪਰ ਫਿਰ ਵੀ ਕੁਝ ਕੁ ਨੂੰ ਮੈਂ ਇੱਥੇ ਸ਼ਾਮਲ ਕਰਾਂਗਾ ਦੋ ਹਿੱਸਿਆਂ ਦੇ ਵਿੱਚ। ਦੋ ਨੂੰ ਅੱਜ, ਤਿੰਨਾਂ ਨੂੰ ਅੱਜ ਕਰਾਂਗੇ, ਕੁਝ ਨੂੰ ਕੱਲ੍ਹ ਕਰਾਂਗੇ। ਸਿੱਖ ਦਰਸ਼ਨ ਨੂੰ ਜੇ ਸਿੱਖ ਧਰਮ ਜਾਂ ਕੌਮ ਤੋਂ ਵੱਖ ਕਰਕੇ ਅਧਿਐਨ ਕੀਤਾ ਜਾਵੇ ਤਾਂ ਇਹ ਜ਼ਰੂਰੀ ਪ੍ਰਤੀਤ ਹੋਵੇਗਾ ਕਿ ਇਸ ਦਰਸ਼ਨ ਨਾਲੋਂ ਹੋਰ ਕਿਸੇ ਵੀ ਦਰਸ਼ਨ ਵਿੱਚ ਮਨੁੱਖਤਾ ਜਾਂ ਜੀਵਨ ਸੰਬੰਧੀ ਅਤੇ ਮਨੁੱਖੀ ਸੋਚ ਲਈ ਇੰਨਾ ਗਿਆਨ ਨਹੀਂ ਹੈ। ਯਾਨੀ ਕਿ ਦੂਜੇ ਜਿਹੜੇ ਧਰਮਾਂ ਦੇ ਗ੍ਰੰਥ ਜਾਂ ਦਰਸ਼ਨ ਆ, ਇਸ ਦਰਸ਼ਨ ਰਾਹੀਂ ਜੋ ਦਰਸਾਇਆ ਗਿਆ, ਇਸ ਦਾ ਦਰਸ਼ਨ ਦੁਨੀਆ ਵਿੱਚ ਬੇਮਿਸਾਲ ਹੈ, ਵਿਲੱਖਣ ਹੈ। ਪਰ ਦੁੱਖ ਵਾਲੀ ਗੱਲ ਇਹ ਹੈ ਕਿ ਇਸ ਦੇ ਘੱਟ ਉਪਾਸਕ ਹੋਣ ਕਾਰਨ ਅਤੇ ਉਹਨਾਂ ਰਾਹੀਂ ਕੇਵਲ ਇਸ ਦੇ ਧਾਰਮਿਕ ਕੰਮਾਂ ਵਿੱਚ ਵਧੇਰੇ ਵਿਸ਼ਵਾਸ ਨੇ ਇਸ ਵੱਡਮੁੱਲੀ ਦੇਣ ਨੂੰ ਛੁਪਾਈ ਰੱਖਿਆ ਹੈ। ਇਸ ਦਰਸ਼ਨ ਦੀਆਂ ਵੱਡਮੁੱਲੀਆਂ ਵਿਸ਼ੇਸ਼ਤਾਵਾਂ ਇਸ ਤਰ੍ਹਾਂ ਹਨ। ਨਾ ਪਦਾਰਥਵਾਦੀ, ਨਾਨ ਮੈਟੀਰੀਅਲਿਸਟਿਕ। ਸਿੱਖ ਦਰਸ਼ਨ ਜਾਂ ਤੱਤ ਵਿਗਿਆਨ ਮੁੱਢਲੇ ਤੌਰ ਤੇ ਨਾ ਪਦਾਰਥਵਾਦੀ ਹੈ। ਭਾਵ ਇਸ ਦਰਸ਼ਨ ਅਨੁਸਾਰ ਅੰਤਮ ਪਰਮ ਸੱਤਾ ਜਾਂ ਈਸ਼ਵਰ ਪਦਾਰਥ ਦਾ ਬਣਿਆ ਹੋਇਆ ਨਹੀਂ ਹੈ। ਇਸੇ ਕਾਰਨ ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਨਿਰਆਕਾਰ, ਵਿਦਆਊਟ ਫਾਰਮਸ ਕਿਹਾ ਸੀ ਅਤੇ ਮੂਰਤੀ ਪੂਜਾ ਦਾ ਵਿਰੋਧ ਕੀਤਾ ਸੀ, ਕਿਉਂਕਿ ਜੇਕਰ ਉਸ ਸੱਤਾ ਨੂੰ ਆਕਾਰ ਦਿੱਤਾ ਜਾਵੇ ਤਾਂ ਉਹ ਪਦਾਰਥ ਦੇ ਪ੍ਰਯੋਗ ਦੀ ਮਾਨਤਾ ਨੂੰ ਵੀ ਸਵੀਕਾਰ ਕਰਨਾ ਪਵੇਗਾ। ਸਿੱਖ ਦਰਸ਼ਨ ਪਰੰਤੂ ਸਿੱਖ ਦਰਸ਼ਨ ਜਿਹੜਾ ਵਾ ਵਿੱਚ ਉਸ ਨੂੰ ਪਦਾਰਥਕ ਰੂਪ ਤੋਂ ਬਹੁਤ ਦੂਰ ਰੱਖਿਆ ਗਿਆ ਹੈ। ਇਸ ਅਨੁਸਾਰ ਸੰਸਾਰ ਕੋਈ ਆਤਮ ਨਿਰਭਰ ਮਸ਼ੀਨ ਨਹੀਂ ਹੈ ਜੋ ਆਪਣੇ ਆਪ ਚੱਲਦੀ ਰਹਿੰਦੀ ਹੈ, ਜਿਵੇਂ ਕਿ ਪਦਾਰਥਵਾਦੀ ਕਹਿੰਦੇ ਹਨ, ਬਲਕਿ ਇਹ ਸਭ ਈਸ਼ਵਰ ਵਿੱਚੋਂ ਹੀ ਪੈਦਾ ਹੁੰਦਾ ਹੈ ਅਤੇ ਉਸ ਦੇ ਹੁਕਮ ਅਧੀਨ ਪ੍ਰਕਿਰਿਆ ਕਰਦਾ ਹੈ। ਇਸੇ ਵਿਚਾਰ ਨੂੰ ਜ਼ਾਹਿਰ ਕਰਦਿਆਂ ਜਿਵੇਂ ਗੁਰਬਚਨ ਸਿੰਘ ਤਾਲਿਬ ਨੇ ਆਪਣੇ ਇੱਕ ਲੇਖ ਵਿੱਚ ਲਿਖਿਆ ਕਿ Sikhism is theistic religion and totally reject all reasoning which may attempt to prove that the universe is an automatic machine or that it is a continuation of atom which are self-created and according to the God is self-created and all that exists has emanated from him. ਦੂਜੇ ਸ਼ਬਦਾਂ ਵਿੱਚ ਸਿੱਖ ਦਰਸ਼ਨ ਉਸ ਪਰਮ ਸੱਤਾ ਅਕਾਲ ਪੁਰਖ ਅਤੇ ਇਸ ਅਨੁਭਵੀ ਸੰਸਾਰ ਦੋਵਾਂ ਨੂੰ ਅਪਦਾਰਥਕ ਮੰਨਦਾ ਹੈ। ਆਦਰਸ਼ਵਾਦੀ ਇੱਕ ਈਸ਼ਵਰਵਾਦ, ਆਈਡੀਅਲਿਸਟਿਕ ਮੋਨਿਜ਼ਮ। ਉਪਰੋਕਤ ਵਿਆਖਿਆ ਵਿੱਚ ਇਹ ਸਪਸ਼ਟ ਹੋ ਚੁੱਕਾ ਹੈ ਕਿ ਸਿੱਖ ਦਰਸ਼ਨ ਪਦਾਰਥਵਾਦੀ ਵਿਚਾਰਧਾਰਾ ਦੇ ਖਿਲਾਫ ਹੈ, ਭਾਵ ਇਹ ਆਦਰਸ਼ਵਾਦੀ ਹੈ। ਇੱਥੇ ਆਦਰਸ਼ਵਾਦ ਤੋਂ ਭਾਵ ਹੈ ਸੰਸਾਰ ਦਾ ਮੂਲ ਕਾਰਨ ਜਾਂ ਮੂਲ ਤੱਤ ਦਰਵ ਕੋਈ ਪਦਾਰਥ ਨਹੀਂ, ਬਲਕਿ ਕੋਈ ਵਿਚਾਰ ਹੈ। ਸਿੱਖ ਦਰਸ਼ਨ ਦੀ ਇਹ ਸਥਿਤੀ ਪਲੈਟੋ ਦੇ ਆਦਰਸ਼ਵਾਦ ਦੇ ਸਮਾਨ ਹੈ। ਤੱਤ ਵਿਗਿਆਨ ਵਿੱਚ ਆਦਰਸ਼ਵਾਦ ਤੋਂ ਭਾਵ ਸੰਸਾਰ ਦਾ ਮੂਲ ਜਾਂ ਦਰਵ ਇੱਕ ਵਿਚਾਰ ਆਦਰਸ਼ ਹੈ, ਜਿਸ ਦਾ ਕੋਈ ਵੀ ਪਦਾਰਥਕ ਰੂਪ ਨਹੀਂ ਹੈ। ਇਸ ਵਿਚਾਰਧਾਰਾ ਦਾ ਅਧਿਐਨ ਪੱਛਮੀ ਦਰਸ਼ਨ ਵਿੱਚ ਮਿਲਦਾ ਹੈ। ਸਿੱਖ ਦਰਸ਼ਨ ਅਜਿਹੀ ਵਿਚਾਰਧਾਰਾ ਦਾ ਪੂਰਾ ਹਮਾਇਤੀ ਹੈ, ਪਰ ਇਸ ਦੀ ਵਿਚਾਰਧਾਰਾ ਪੱਛਮੀ ਆਦਰਸ਼ਵਾਦ ਤੋਂ ਕਿਤੇ ਵਧੇਰੇ ਠੋਸ ਹੈ, ਕਿਉਂਕਿ ਸਿੱਖ ਦਰਸ਼ਨ ਵਿੱਚ ਸਮਾਜਿਕ ਜੀਵਨ, ਅਦਵੈਤਵਾਦ ਅਤੇ ਪਰਿਵਰਤਨਸ਼ੀਲਤਾ ਦੇ ਵਿਚਾਰ ਵੀ ਸ਼ਾਮਲ ਕਰਦਾ ਹੈ। ਇਸੇ ਤੱਥ ਦਾ ਸਮਰਥਨ ਕਰਦਿਆਂ ਡਾਕਟਰ ਨਿਰਭੈ ਸਿੰਘ ਆਪਣੀ ਕਿਤਾਬ ਫਿਲਾਸਫੀ ਆਫ ਸਿੱਖੀਜ਼ਮ ਵਿੱਚ ਲਿਖਦੇ ਹਨ ਕਿ ਸਿੱਖ ਦਰਸ਼ਨ ਇੱਕ ਆਦਰਸ਼ਵਾਦੀ, ਇੱਕ ਈਸ਼ਵਰਵਾਦੀ ਹੈ, ਜਿਸ ਵਿੱਚ ਪਰਿਵਰਤਨਸ਼ੀਲਵਾਦ, ਅਦਵੈਤਵਾਦ ਅਤੇ ਸਮਾਜਿਕ ਜੀਵਨ ਵਿੱਚ ਉਲਝਣਾ ਪ੍ਰਮੁੱਖ ਹੈ। Sikhism is an idealistic monism with the characteristics of dynamism, non-dualism and social involvement.
ਸਿੱਖ ਦਰਸ਼ਨ ਆਪਣੀਆਂ ਵਿਆਖਿਆ ਵਸਤਾਂ ਦੀ ਬਹੁਤਾਤ ਤੋਂ ਸ਼ੁਰੂ ਕਰਦਾ ਹੈ ਅਤੇ ਇੱਕ ਈਸ਼ਵਰਵਾਦ ਤੋਂ ਸਮਾਪਤ ਹੁੰਦਾ ਹੈ। Sikhism start with plurality of object and end in monism. ਇਸ ਤੋਂ ਇਲਾਵਾ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਨੂੰ ਅਸੀਂ ਪਰਿਵਰਤਨਸ਼ੀਲ ਆਦਰਸ਼ਵਾਦ, ਯਾਨੀ ਕਿ ਡਾਇਨਾਮਿਕ ਆਈਡੀਅਲਿਜ਼ਮ ਵੀ ਮਤਲਬ ਕਹਿ ਸਕਦੇ ਹਾਂ, ਕਿਉਂਕਿ ਇਹ ਉਸ ਇੱਕ ਇੱਕ ਦੀ ਖੋਜ ਲਈ ਤੋਂ ਹੀ ਜਿਹੜਾ ਵਾ ਉਹਦੀ ਸ਼ੁਰੂ ਹੁੰਦਾ ਹੈ, ਜਿਸ ਦੀ ਵਿਆਖਿਆ ਵਿੱਚ ਹਰ ਵਿਸ਼ੇ ਨੂੰ ਬਰਾਬਰ ਦਾ ਸਥਾਨ ਹੈ। ਇਸ ਤੋਂ ਬਾਅਦ ਅੱਗੇ ਜੋ ਨਾਨ ਡੁਅਲਿਜ਼ਮ ਜਾਂ ਕੋਈ ਨਿਜ਼ਮਬੱਧ ਤਰਤੀਬ ਹੈ, ਇਸ ਦੇ ਬਾਕੀ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਵੈਸੇ ਵਿਸ਼ੇਸ਼ਤਾਵਾਂ ਤਾਂ ਅਕੱਥ ਨੇ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਨੂੰ ਹੋਰ ਇਹਦੇ ਤੇ ਥੋੜ੍ਹੀ ਵਿਚਾਰ ਕੀਤੀ ਜਾਵੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਸ਼ੁਕਰੀਆ, ਮਿਹਰਬਾਨੀ।